ਰੋਡ ਦੀ ਦੂਜੀ ਸਾਈਡ ਤੋਂ ਇੱਕ ਦਰਖਤ ਡਿੱਗਿਆ ਤੇ ਦੇਖੋ ਗੱਡੀ ਦਾ ਸਰ ਕੀ ਨੁਕਸਾਨ ਹੋਇਆ। ਗੱਡੀ ਦੇ ਉੱਪਰ ਡਿੱਗਾ, ਛੱਤ ਬਿਲਕੁਲ ਗੱਡੀ ਦੀ ਟੁੱਟ ਚੁੱਕੀ ਆ। ਸਰ, ਗੱਡੀ 'ਚ ਪੰਜ ਜਣੇ ਸੀਗੇ।
ਰਸਤੇ 'ਚ ਆਉਂਦੇ ਤੇ ਇੱਕ ਪਿੱਪਲ ਡਿੱਗਿਆ ਜੀ, ਉਹਦੇ ਡਿੱਗਣ ਕਾਰਨ ਕਰਕੇ ਜੀ ਸੱਟਾਂ ਲੱਗੀਆਂ ਜੀ। ਗੁੜੀਆ ਦੀ ਡੈਥ ਹੋਈ ਹੈ ਨਾਲ ਦੀ।
ਤੋਂ ਇੱਕ ਲੜਕੀ ਸਹਿਜਪ੍ਰੀਤ ਕੌਰ ਆ, ਪਿੰਡ ਤੋਂ ਸੀ ਲੜਕੀ ਜਿਹੜੀ ਨਾਲ ਬੈਠੀ ਸੀ ਬੱਸ ਸਟੈਂਡ ਤੋਂ, ਉਹਦੀ ਦੌਰਾਨੇ ਇਲਾਜ ਮੌਤ ਹੋ ਗਈ ਹੈ। ਬੱਚੀਆਂ ਦੋਨਾਂ ਦੀ ਉਮਰ 13-13 ਸਾਲ ਹੈ। ਉਹ ਕਲਾਸ ਫੈਲੋ ਸੀ, ਦੂਸਰੀ ਬੇਟੀ ਇਹਨਾਂ ਦੀ ਜਿਹੜੀ ਪੋਤਰੀ ਸੀ, ਉਹਦੀ ਕਲਾਸ ਫੈਲੋ ਸੀ।
ਫਰੀਦਕੋਟ 'ਚ ਵੱਡਾ ਸੜਕੀ ਹਾਦਸਾ ਵਾਪਰਿਆ, ਜਿਸ ਕਾਰਨ ਕਰੀਬ 13 ਸਾਲਾ ਸਕੂਲੀ ਬੱਚੀ ਸਹਿਜਪ੍ਰੀਤ ਕੌਰ ਦੀ ਮੌਤ ਹੋ ਗਈ ਅਤੇ ਚਾਰ ਹੋਰ ਲੋਕ ਗੰਭੀਰ ਜ਼ਖਮੀ ਹੋ ਗਏ। ਮਾਮਲਾ ਕੋਟਕਪੂਰਾ ਰੋਡ ਤੋਂ ਸਾਹਮਣੇ ਆਇਆ, ਜਿੱਥੇ ਜ਼ਿਲ੍ਹੇ ਦੇ ਪਿੰਡ ਸਿਵੀਆਂ ਤੋਂ ਇੱਕ ਪਰਿਵਾਰ ਆਪਣੀ ਬੱਚੀ ਦਾ ਵਜ਼ੀਫੇ ਸੰਬੰਧੀ ਹੋਣ ਵਾਲਾ ਇੱਕ ਟੈਸਟ ਦਿਵਾਉਣ ਲਈ ਫਰੀਦਕੋਟ ਆ ਰਿਹਾ ਸੀ। ਪਿੰਡ ਦੇ ਬੱਸ ਅੱਡੇ ਤੇ ਉਹਨਾਂ ਦੀ ਬੱਚੀ ਦੀ ਸਹੇਲੀ ਵੀ ਖੜੀ ਸੀ, ਜਿਸ ਨੇ ਵੀ ਫਰੀਦਕੋਟ ਹੀ ਉਹੀ ਟੈਸਟ ਦੇਣ ਆਉਣਾ ਸੀ। ਕਾਰ ਸਵਾਰ ਪਰਿਵਾਰ ਨੇ ਉਸ ਬੱਚੀ ਨੂੰ ਵੀ ਆਪਣੇ ਨਾਲ ਹੀ ਬਿਠਾ ਲਿਆ, ਪਰ ਕੋਟਕਪੂਰਾ ਤੋਂ ਫਰੀਦਕੋਟ ਰੋਡ ਦੇ ਇੱਕ ਦਰਖਤ ਉਹਨਾਂ ਦੀ ਚਲਦੀ ਕਾਰ ਤੇ ਡਿੱਗ ਗਿਆ, ਜਿਸ ਕਾਰਨ ਇਹ ਹਾਦਸਾ ਵਾਪਰ ਗਿਆ।
ਸਰ ਜੀ, ਇਹ ਪਿੰਡੋਂ ਆ ਰਹੇ ਸੀ, ਦੋ ਗੁੜੀਆਂ ਦਾ ਪੇਪਰ ਸੀਗਾ ਜੀ, ਇੱਥੇ ਪੇਪਰ ਦਵਾਉਣ ਆਏ ਸੀਗੇ ਜੀ ਫਰੀਦਕੋਟ, ਸਿੰਘਾਂ ਪਿੰਡ ਹੈ ਜੀ। ਰਸਤੇ 'ਚ ਆਉਂਦੇ ਤੇ ਇੱਕ ਪਿੱਪਲ ਡਿੱਗਿਆ ਜੀ, ਉਹਦੇ ਡਿੱਗਣ ਕਾਰਨ ਕਰਕੇ ਜੀ ਸੱਟਾਂ ਲੱਗੀਆਂ ਜੀ।
ਕਿੰਨੇ ਬੰਦੇ ਠੀਕ ਠਾਕ?
ਪੰਜ ਜਣੇ ਸੀਗੇ ਜੀ।
ਕੀ ਹਾਲਾਤ ਕੀ ਇਹਨਾਂ ਦੇ ਹੁਣ?
ਠੀਕ ਹੈ ਜੀ, ਇੱਕ ਨੂੰ ਠੀਕ ਹੈ ਜੀ, ਅੱਗੋਂ ਇੱਕ ਗੁੜੀਆ ਦੀ ਡੈਥ ਹੋਈ ਹੈ ਨਾਲ ਦੀ।
ਤੇ ਹੁਣ ਇੱਥੇ ਇਲਾਜ ਵਾਸਤੇ ਹੁਣ?
ਹਾਂਜੀ, ਇਲਾਜ ਵਧੀਆ ਜੀ, ਚੱਲੀ ਜਾਂਦਾ ਜੀ।
ਹੋ ਰਿਹਾ ਜੀ?
ਹਾਂਜੀ ਹਾਂਜੀ।
ਬਾਕੀ ਦੇ ਹਾਲਾਤ ਕੀ ਹੈ?
ਠੀਕ ਹੈ ਸਰ ਜੀ, ਉਹਨਾਂ ਦੀ ਹਾਲਤ।
ਸਰ, ਐਸਐਸਐਫ ਟੀਮ ਨੂੰ ਕੰਟਰੋਲ ਰੂਮ ਤੋਂ ਫੋਨ ਆਇਆ ਕਿ ਕੋਟਕਪੂਰਾ ਤੋਂ ਇੱਕ ਫਰੀਦਕੋਟ ਜਾ ਰਹੀ ਗੱਡੀ ਦੇ ਉੱਪਰ ਇੱਦਾਂ ਕਰਕੇ ਇੱਕ ਦਰਖਤ ਡਿੱਗਿਆ ਹੈ ਤੇ ਬਹੁਤ ਨੁਕਸਾਨ ਹੋਇਆ, ਕਿ ਤਾਂ ਪਹੁੰਚੋ ਹਨਾ। ਸਰ, ਜਦੋਂ ਹੀ ਆਪਾਂ ਪਹੁੰਚੇ, ਮੌਸਮ ਖਰਾਬ ਹੋਣ ਕਾਰਨ ਇਹ ਘਟਨਾ ਵਾਪਰੀ ਹੈ ਕਿ ਇੱਕ ਪੇੜ ਦੀ ਦੂਜੀ ਸਾਈਡ, ਰੋਡ ਦੀ ਦੂਜੀ ਸਾਈਡ ਤੋਂ ਇੱਕ ਦਰਖਤ ਡਿੱਗਿਆ ਤੇ ਦੇਖੋ ਗੱਡੀ ਦਾ ਸਰ ਕੀ ਨੁਕਸਾਨ ਹੋਇਆ। ਗੱਡੀ ਦੇ ਉੱਪਰ ਡਿੱਗਾ, ਛੱਤ ਬਿਲਕੁਲ ਗੱਡੀ ਦੀ ਟੁੱਟ ਚੁੱਕੀ ਹੈ। ਸਰ, ਗੱਡੀ 'ਚ ਪੰਜ ਜਣੇ ਸੀਗੇ। ਸਰ, ਉਹਨਾਂ ਦੇ ਸੱਟਾਂ ਕਾਫੀ ਨੇ। ਉਹਨਾਂ ਨਾਲ ਇੱਕ ਕਿਹਾ ਜਾ ਰਿਹਾ ਕਿ ਇੱਕ ਛੋਟਾ ਬੱਚਾ ਸੀ, ਉਹਦੇ ਜ਼ਿਆਦਾ ਸੱਟਾਂ ਨੇ। ਸਰ, ਮੌਕੇ ਤੇ ਮੌਜੂਦ ਲੋਕਾਂ ਨੇ ਉਹਨਾਂ ਨੂੰ ਕੱਢਿਆ ਸਰ, ਕਿਉਂਕਿ ਸਾਡੇ ਐਸਐਸਐਫ ਟੀਮ ਦੇ ਆਉਣ ਤੋਂ ਜਸਟ ਪਹਿਲਾਂ ਹਾਲਤ ਜ਼ਿਆਦਾ ਗੰਭੀਰ ਹੋਣ ਕਾਰਨ ਮੌਕੇ ਤੇ ਮੌਜੂਦ ਲੋਕ ਹੀ ਉਹਨਾਂ ਨੂੰ ਮੈਡੀਕਲ ਲੈ ਕੇ ਗਏ ਨੇ। ਸਰ, ਇੱਕ ਸਿੰਗਲ ਰੋਡ ਹੈ ਤੇ ਫਿਰ ਟ੍ਰੈਫਿਕ ਬਹੁਤ ਜ਼ਿਆਦਾ ਸੀ। ਐਸਐਸਐਫ ਟੀਮ ਨੇ ਮੌਕੇ ਤੇ ਆ ਕੇ ਟ੍ਰੈਫਿਕ ਕਲੀਅਰ ਕਰਵਾਇਆ ਔਰ ਸਰ ਮੌਕਾ ਸੰਭਾਲਿਆ ਜੀ।
ਪਤਾ ਲੱਗਿਆ ਕਿ ਇਹ ਕਿੱਥੋਂ ਆ ਰਹੇ ਸੀ ਔਰ ਕਿੱਥੇ ਜਾਣਾ ਸੀ ਇਹਨਾਂ ਨੇ?
ਹਾਂਜੀ ਸਰ, ਥੋੜਾ ਆਪਾਂ ਪਤਾ ਕਰ ਰਹੇ ਹਾਂ ਜੀ, ਹਾਲੇ ਫੋਟੋ ਵਗੈਰਾ ਸ਼ੇਅਰ ਕਰੀਆਂ ਨੇ ਕਿ ਸਰ ਛੇਤੀ ਤੋਂ ਛੇਤੀ ਜ਼ਖਮੀਆਂ ਦੀ ਪਛਾਣ ਕਰੀ ਜਾ ਸਕੇ।
ਫਿਲਹਾਲ ਕੋਈ ਜਾਣਕਾਰੀ ਨਹੀਂ ਸਾਹਮਣੇ ਆਈ ਕਿ ਕਿੱਥੋਂ ਇਹ ਆ ਰਹੇ ਸੀ ਜਾਂ ਕਿੱਥੋਂ ਦੀ ਗੱਡੀ ਹੈ ਇਹ?
ਨਹੀਂ ਸਰ, ਹਾਲੇ ਤਾਂ ਇੱਦਾਂ ਆਪਾਂ ਕਰ ਰਹੇ ਹਾਂ ਜੀ ਕੰਮ।
ਬਾਬੇ ਰੋਡੇ ਸ਼ਾਹ ਦੀ ਸਮਾਧ ਹੈ ਕੋਟਕਪੂਰਾ ਰੋਡ ਤੇ।
ਉੱਥੇ ਇਹ ਸਿਵੀਆਂ ਪਿੰਡ ਤੋਂ ਬਲਜੀਤ ਸਿੰਘ ਸਾਨੂੰ ਬਚਿੱਤਰ ਸਿੰਘ, ਬਚਿੰਤ ਸਿੰਘ, ਉਹਦੀ ਨਾਲ ਇੱਕ ਭਰਜਾਈ ਸੀ, ਇੱਕ ਬ੍ਰਦਰ ਦੀ ਨੂੰਹ ਸੀ, ਇੱਕ ਇਹਨਾਂ ਦੀ ਪੋਤਰੀ ਸੀਗੀ, ਇੱਕ ਪਿੰਡ ਤੋਂ ਲੜਕੀ ਸੀ ਨਾਲ। ਗੁਰਦੁਆਰਾ ਹਰਿੰਦਰਾ ਨਗਰ ਹੈ, ਗੁਰਦੁਆਰਾ ਸਾਹਿਬ, ਉੱਥੇ ਪੇਪਰ ਦੇਣ ਆਉਂਦੇ ਸੀ ਬੱਚੇ ਕੋਈ ਨੈਤਿਕ ਦਾ। ਉਹ ਪੇਪਰ ਦੇਣ ਆ ਰਹੇ ਸੀ ਤੇ ਦਰਖਤ ਇੱਕਦਮ ਪਾਪੂਲਰ ਦਾ ਸੀਗਾ ਦੂਜੀ ਸਾਈਡ ਤੇ, ਉਹ ਡਿੱਗਿਆ ਗੱਡੀ ਦੇ ਉੱਪਰ ਜੀ। ਗੱਡੀ ਦੇ ਉੱਪਰ ਡਿੱਗਣ ਨਾਲ ਤੇ ਇਹ ਸਾਰਿਆਂ ਪੰਜਾਂ ਜਣਿਆਂ ਦੇ ਸੱਟਾਂ ਲੱਗੀਆਂ ਔਰ ਜਿਹਦੇ ਵਿੱਚੋਂ ਇੱਕ ਲੜਕੀ ਸਹਿਜਪ੍ਰੀਤ ਕੌਰ ਆ, ਪਿੰਡ ਤੋਂ ਸੀ ਲੜਕੀ ਜਿਹੜੀ ਨਾਲ ਬੈਠੀ ਸੀ ਬੱਸ ਸਟੈਂਡ ਤੋਂ, ਉਹਦੀ ਦੌਰਾਨੇ ਇਲਾਜ ਮੌਤ ਹੋ ਗਈ ਹੈ। ਉਹ ਮੋਰਚਰੀ 'ਚ ਹੁਣ ਲੈ ਕੇ ਗਏ ਆ।
ਕਿੰਨੀ ਕੁ ਬੱਚੇ?
ਬੱਚੀਆਂ ਦੋਨਾਂ ਦੀ ਉਮਰ 13-13 ਸਾਲ ਹੈ। ਉਹ ਕਲਾਸ ਫੈਲੋ ਸੀ ਦੂਸਰੀ ਬੇਟੀ ਇਹਨਾਂ ਦੀ, ਜਿਹੜੀ ਪੋਤਰੀ ਸੀ ਉਹਦੀ ਕਲਾਸ ਫੈਲੋ ਸੀ ਤੇ ਦੂਜੇ ਬਾਕੀ ਜਿਹੜੇ ਪੇਸ਼ੈਂਟ ਹੈਗੇ ਜੀ, ਉਹਨਾਂ ਦੀ ਠੀਕ ਹੈ।
ਬਾਕੀ ਕਿਵੇਂ?
ਇੱਕ ਜਿਹੜੇ ਉਹਨਾਂ ਦੇ ਭਰਜਾਈ ਸੀ, ਉਹਦੇ ਸੱਟ ਥੋੜ੍ਹੀ ਜਿਹੀ ਜ਼ਿਆਦਾ, ਇੱਕ ਉਹਦੇ ਸਿਰ 'ਚ ਵੀ ਹੈ ਤੇ ਇੱਕ ਗੁੱਟ ਲੱਗਦਾ ਵੀ ਜਿਵੇਂ ਫ੍ਰੈਕਚਰ ਹੈ। ਡਾਕਟਰ ਸਾਹਿਬਾਂ ਦੇ ਵਿੱਚ।
ਕੀ ਕਰ ਪੁਲਿਸ ਵੱਲੋਂ ਕੀ ਕਰ ਰਹੇ?
ਹਾਂਜੀ। ਪੁਲਿਸ ਵੱਲੋਂ ਜੀ ਏਐਸਸੀ ਇਕਬਾਲ ਸਿੰਘ, ਇਕਬਾਲ ਚੰਦ ਕਾਰਵਾਈ ਕਰ ਰਹੇ ਆ, ਉਹਨਾਂ ਨੂੰ ਮੈਂ ਇਨਫੋਰਮ ਕਰਤਾ, ਉਹ ਆ ਰਹੇ ਆ, ਉਹ ਮੌਕੇ ਤੇ ਸੀਗੇ ਤੇ ਉਹਨੂੰ ਕਿਹਾ ਵੀ ਆ ਕੇ ਤੁਸੀਂ ਇੱਥੋਂ ਉਹਨਾਂ ਦੇ ਬਿਆਨ ਲਿਖ ਕੇ ਜਿਹੜੀ ਬਣਦੀ ਕਾਰਵਾਈ ਕਰੋ।
ਰੋਡ ਦੀ ਦੂਜੀ ਸਾਈਡ ਤੋਂ ਇੱਕ ਦਰਖਤ ਡਿੱਗਿਆ ਤੇ ਦੇਖੋ ਗੱਡੀ ਦਾ ਸਰ ਕੀ ਨੁਕਸਾਨ ਹੋਇਆ। ਗੱਡੀ ਦੇ ਉੱਪਰ ਡਿੱਗਾ, ਛੱਤ ਬਿਲਕੁਲ ਗੱਡੀ ਦੀ ਟੁੱਟ ਚੁੱਕੀ ਆ। ਸਰ, ਗੱਡੀ 'ਚ ਪੰਜ ਜਣੇ ਸੀਗੇ।
ਰਸਤੇ 'ਚ ਆਉਂਦੇ ਤੇ ਇੱਕ ਪਿੱਪਲ ਡਿੱਗਿਆ ਜੀ, ਉਹਦੇ ਡਿੱਗਣ ਕਾਰਨ ਕਰਕੇ ਜੀ ਸੱਟਾਂ ਲੱਗੀਆਂ ਜੀ। ਇੱਕ ਗੁੜੀਆ ਦੀ ਡੈਥ ਹੋਈ ਹੈ ਨਾਲ ਦੀ।
ਚੋਂ ਇੱਕ ਲੜਕੀ ਸਹਿਜਪ੍ਰੀਤ ਕੌਰ ਆ, ਪਿੰਡ ਤੋਂ ਸੀ ਲੜਕੀ ਜਿਹੜੀ ਨਾਲ ਬੈਠੀ ਸੀ ਬੱਸ ਸਟੈਂਡ ਤੋਂ, ਉਹਦੀ ਦੌਰਾਨੇ ਇਲਾਜ ਮੌਤ ਹੋ ਗਈ ਹੈ। ਬੱਚੀਆਂ ਦੋਨਾਂ ਦੀ ਉਮਰ 13-13 ਸਾਲ ਹੈ। ਉਹ ਕਲਾਸ ਫੈਲੋ ਸੀ ਦੂਸਰੀ ਬੇਟੀ ਇਹਨਾਂ ਦੀ, ਜਿਹੜੀ ਪੋਤਰੀ ਸੀ ਉਹਦੀ ਕਲਾਸ ਫੈਲੋ ਸੀ।
ਫਰੀਦਕੋਟ 'ਚ ਵੱਡਾ ਸੜਕੀ ਹਾਦਸਾ ਵਾਪਰਿਆ, ਜਿਸ ਕਾਰਨ ਕਰੀਬ 13 ਸਾਲਾ ਸਕੂਲੀ ਬੱਚੀ ਸਹਿਜਪ੍ਰੀਤ ਕੌਰ ਦੀ ਮੌਤ ਹੋ ਗਈ ਅਤੇ ਚਾਰ ਹੋਰ ਲੋਕ ਗੰਭੀਰ ਜ਼ਖਮੀ ਹੋ ਗਏ। ਮਾਮਲਾ ਕੋਟਕਪੂਰਾ ਰੋਡ ਤੋਂ ਸਾਹਮਣੇ ਆਇਆ, ਜਿੱਥੇ ਜ਼ਿਲ੍ਹੇ ਦੇ ਪਿੰਡ ਸਿਵੀਆਂ ਤੋਂ ਇੱਕ ਪਰਿਵਾਰ ਆਪਣੀ ਬੱਚੀ ਦਾ ਵਜ਼ੀਫੇ ਸੰਬੰਧੀ ਹੋਣ ਵਾਲਾ ਇੱਕ ਟੈਸਟ ਦਿਵਾਉਣ ਲਈ ਫਰੀਦਕੋਟ ਆ ਰਿਹਾ ਸੀ। ਪਿੰਡ ਦੇ ਬੱਸ ਅੱਡੇ ਤੇ ਉਹਨਾਂ ਦੀ ਬੱਚੀ ਦੀ ਸਹੇਲੀ ਵੀ ਖੜ੍ਹੀ ਸੀ, ਜਿਸ ਨੇ ਵੀ ਫਰੀਦਕੋਟ ਹੀ ਉਹੀ ਟੈਸਟ ਦੇਣ ਆਉਣਾ ਸੀ। ਕਾਰ ਸਵਾਰ ਪਰਿਵਾਰ ਨੇ ਉਸ ਬੱਚੀ ਨੂੰ ਵੀ ਆਪਣੇ ਨਾਲ ਹੀ ਬਿਠਾ ਲਿਆ, ਪਰ ਕੋਟਕਪੂਰਾ ਤੋਂ ਫਰੀਦਕੋਟ ਰੋਡ ਦੇ ਇੱਕ ਦਰਖਤ ਉਹਨਾਂ ਦੀ ਚਲਦੀ ਕਾਰ ਤੇ ਡਿੱਗ ਗਿਆ, ਜਿਸ ਕਾਰਨ ਇਹ ਹਾਦਸਾ ਵਾਪਰ ਗਿਆ।
ਸਰ ਜੀ, ਇਹ ਪਿੰਡੋਂ ਆ ਰਹੇ ਸੀ, ਦੋ ਗੁੱਡੀਆਂ ਦਾ ਪੇਪਰ ਸੀਗਾ ਜੀ, ਇੱਥੇ ਪੇਪਰ ਦਵਾਉਣ ਆਏ ਸੀਗੇ ਜੀ ਫਰੀਦਕੋਟ, ਸਿੰਘਾ ਪਿੰਡ ਹੈ ਜੀ। ਰਸਤੇ 'ਚ ਆਉਂਦੇ ਤੇ ਇੱਕ ਪਿੱਪਲ ਡਿੱਗਿਆ ਜੀ, ਉਹਦੇ ਡਿੱਗਣ ਕਾਰਨ ਕਰਕੇ ਜੀ ਸੱਟਾਂ ਲੱਗੀਆਂ ਜੀ ਉਹਨਾਂ ਨੂੰ।
ਕਿੰਨੇ ਬੰਦੇ ਠੀਕ ਠਾਕ?
ਪੰਜ ਪੰਜ ਜਣੇ ਸੀਗੇ ਜੀ।
ਕੀ ਹਾਲਾਤ ਕੀ ਇਹਨਾਂ ਦੇ ਹੁਣ?
ਠੀਕ ਹੈ ਜੀ, ਇੱਕ ਨੂੰ ਠੀਕ ਹੈ ਜੀ, ਅੱਗੋਂ ਇੱਕ ਗੁੱਡੀਆ ਦੀ ਡੈਥ ਹੋਈ ਹੈ ਨਾਲ ਦੀ।
ਤੇ ਹੁਣ ਇੱਥੇ ਇਲਾਜ ਵਾਸਤੇ ਹੁਣ?
ਹਾਂਜੀ, ਰਾਤ ਵਧੀਆ ਜੀ, ਚੱਲੀ ਜਾਂਦਾ ਜੀ।
ਹੋ ਰਿਹਾ ਜੀ?
ਹਾਂਜੀ।
ਬਾਕੀ ਦੇ ਹਾਲਾਤ ਕੀ ਹੈ?
ਠੀਕ ਹੈ ਸਰ ਜੀ, ਉਹਨਾਂ ਦੀ ਹਾਲਤ।
ਸਰ, ਐਸਐਸਐਫ ਟੀਮ ਨੂੰ ਕੰਟਰੋਲ ਰੂਮ ਤੋਂ ਫੋਨ ਆਇਆ ਕਿ ਕੋਟਕਪੂਰਾ ਤੋਂ ਇੱਕ ਫਰੀਦਕੋਟ ਜਾ ਰਹੀ ਗੱਡੀ ਦੇ ਉੱਪਰ ਇੱਦਾਂ ਕਰਕੇ ਇੱਕ ਦਰਖਤ ਡਿੱਗਿਆ ਹੈ ਤੇ ਬਹੁਤ ਨੁਕਸਾਨ ਹੋਇਆ ਕਿ ਤਾਂ ਪਹੁੰਚੋ ਹਨਾ। ਸਰ, ਜਦੋਂ ਹੀ ਆਪਾਂ ਪਹੁੰਚੇ, ਮੌਸਮ ਖਰਾਬ ਹੋਣ ਕਾਰਨ ਇਹ ਘਟਨਾ ਵਾਪਰੀ ਹੈ ਕਿ ਇੱਕ ਪੇੜ ਦੀ ਦੂਜੀ ਸਾਈਡ, ਰੋਡ ਦੀ ਦੂਜੀ ਸਾਈਡ ਤੋਂ ਇੱਕ ਦਰਖਤ ਡਿੱਗਿਆ ਤੇ ਦੇਖੋ ਗੱਡੀ ਦਾ ਸਰ ਕੀ ਨੁਕਸਾਨ ਹੋਇਆ। ਗੱਡੀ ਦੇ ਉੱਪਰ ਡਿੱਗਾ, ਛੱਤ ਬਿਲਕੁਲ ਗੱਡੀ ਦੀ ਟੁੱਟ ਚੁੱਕੀ ਆ। ਸਰ, ਗੱਡੀ 'ਚ ਪੰਜ ਜਣੇ ਸੀਗੇ। ਸਰ, ਉਹਨਾਂ ਦੇ ਸੱਟਾਂ ਕਾਫੀ ਨੇ। ਉਹਨਾਂ ਨਾਲ ਇੱਕ ਕਿਹਾ ਜਾ ਰਿਹਾ ਕਿ ਇੱਕ ਛੋਟਾ ਬੱਚਾ ਸੀ, ਉਹਦੇ ਜ਼ਿਆਦਾ ਸੱਟਾਂ ਨੇ। ਸਰ, ਮੌਕੇ ਤੇ ਮੌਜੂਦ ਲੋਕਾਂ ਨੇ ਉਹਨਾਂ ਨੂੰ ਕੱਢਿਆ ਸਰ, ਕਿਉਂਕਿ ਸਾਡੇ ਐਸਐਸਐਫ ਟੀਮ ਜਾਣ ਤੋਂ ਜਸਟ ਪਹਿਲਾਂ ਹਾਲਤ ਜ਼ਿਆਦਾ ਗੰਭੀਰ ਹੋਣ ਕਾਰਨ।